ਨਹੀਂ ਨਹੀਂ ਉੱਕਦਾ ਯਾਰ।
ਲੈ ਭਾਈ, ਲਓ ਜੀ ਬਾਈ, ਨਵੇਂ ਟਰੈਕਟਰ ਦਾ ਕਰਤਾ ਮਹੂਰਤ ਅੱਜ। ਹਾਂ।
ਕਿੱਡੀ ਹੁੱਕ ਦਿੱਤੀ ਏਜੰਸੀ ਵਾਲਿਆਂ ਨੇ, ਐਡੀ ਕਿਆ ਕਰਨੀ ਤੇ।
ਕਿਹੜਾ ਕਿੱਡੀ ਹੁੱਕ ਦਿੱਤੀ ਐ। ਲਓ ਜੀ, ਇੱਕ ਵਾਰ
ਨੂੰ ਫੋਨ ਲਾ ਕੇ ਐਡੀ ਹੁੱਕ ਤਾਂ ਸਾਡੇ ਪੈਂਦੀ ਹੋਣੀ, ਆਪਣੀ ਮੋੜ ਲਿਓ ਕਿ ਨਾ ਤਾਂ ਛੋਟੀ ਹੀ ਦੇ ਦੋ। ਕਿੱਡੀ ਹੁੱਕ ਆ।
ਜੱਗੇ ਪਹਿਲਾਂ ਪਾਏ ਲਈਏ, ਪਹਿਲਾਂ ਪਾਏ ਲਈਏ, ਫੇਰ ਤੁਹਾਨੂੰ ਦਿਖਾਉਂਦੇ ਬਾਈ। ਨਵੇਂ ਟਰੈਕਟਰ ਦਾ ਅੱਜ ਮਹੂਰਤ ਹੋਏ ਗਿਆ ਬਾਈ। ਆਲੂ ਲਿਆਉਣੇ ਕਢਾ ਕੇ ਤੇ ਟਰਾਲੀ ਪਾਉਣ ਲੱਗੇ ਬਾਈ। ਟਰਾਲਾ ਜਸਵੀਰ ਬਾਈ ਕਹਿੰਦੇ ਆ, ਰੇਤਾ ਪਿਆ ਉਹਦੇ ਵਿੱਚ। ਜੱਗੇ, ਹੁੱਕ ਛੋਟੀ ਆ।
ਨਹੀਂ ਨਹੀਂ ਉੱਕਦਾ ਯਾਰ।
ਹਾਂ। ਲੈ ਭਾਈ,
ਲੈ ਭਾਈ ਜੱਗਿਆ, ਦੇਖ ਭਾਈ।
ਜੱਗਾ ਵੀ ਪਹੁੰਚ ਗਿਆ ਭਾਈ ਟਰੈਕਟਰ ਦੇਖਣ। ਹੈਂ?
ਲੈ ਭਾਈ।
ਲੈ ਭਾਈ, ਦੁੱਬ ਦੱਸ ਕੇ ਭਾਈ ਅਮਨੇ ਨੂੰ ਫੜਾਵਾਂਗੇ, ਤੈਨੂੰ ਫੜਾਵਾਂ।
ਹਾਂ।
ਲੈ ਵੀ ਵਧਾਈਆਂ ਬਾਈ ਤੈਨੂੰ, ਵਧਾਈਆਂ ਬਾਈ ਤੈਨੂੰ।
ਤਾਂ ਕਿਆ ਹੁੰਦਾ, ਦੋਵੇਂ ਭਾਈ ਇੱਕੋ ਹੈ।
ਵਧੀਆ ਚੀਜ਼ ਹੈ ਜੀ, ਵਧੀਆ ਚੀਜ਼ ਹੈ।
ਹਾਂ ਜੱਗੇ, ਵਧੀਆ। ਜੱਗੇ, ਆਪਾਂ ਦੇਖਣ ਵੀ ਤਾਂ ਗਏ ਤੇ ਇੱਕ ਵਾਰ।
ਹੈਵੀ ਪੂਰਾ। ਆਪਾਂ 3 ਸਾਲ ਹੋ ਗਏ ਮੈਂ ਕਹਿੰਦਾ, ਜਦੋਂ ਹਰੀਪੁਰ ਵਾਲੇ ਦੇ ਰਿਸ਼ਤੇਦਾਰ ਲੈ ਕੇ ਜਦ ਗਏ ਆਪਾਂ।
ਹਾਂ। ਲੈ ਭਾਈ, ਜੱਗੇ ਨੂੰ ਦੁੱਬ ਦੇ ਦਿੱਤੀ।
ਪੂਰੀ ਵਧੀਆ ਚੀਜ਼ ਹੈ।
ਟਰੈਕਟਰ ਵਧੀਆ ਹੈ ਜੱਗੇ। ਹੈ
ਜ਼ਰੂਰੀ ਆ ਭਾਈ।
ਪੂਰਾ ਵਧੀਆ ਹੈ।
ਜੱਗੇ, ਮਹਿੰਦਰਾ ਦਾ ਚੀਜ਼ ਹੈ, ਬ੍ਰਾਂਡ ਆ ਭਾਈ।
ਹਾਂ, ਬ੍ਰਾਂਡ। ਖੁੱਲਾ ਡੁੱਲਾ, ਹੱਡ ਗੋਡੇ ਮੋਟੇ ਪੂਰੇ।
ਬਹਿ ਕੇ ਦੇਖ ਤਾਂ ਅਰਜਨ ਵਾਂਗੂ ਖੁੱਲਾ ਕਰਦਾ ਚੈੱਕ ਕਰ ਜਾਣਾ।
ਹਾਂ ਹਾਂ ਹਾਂ,
ਸਾਈਡ ਗਿਰੇ ਆ
ਇਹ ਦੇਖ ਮਾੜਾ ਜਿਹਾ ਪਤਾ ਲੱਗੂ।
ਮੈਂ ਕੱਲ ਆਈ ਮੈਨੂੰ ਨਾ ਕਹੀ ਜਾਓ ਸਰਬਜੀਤ।
ਬਾਈ, ਤੁਹਾਨੂੰ ਵੀ ਵਧਾਈ।
85 ਹੈ।
ਹਾਂ ਜੱਗੇ, ਖੁੱਲਾ ਹੈ।
ਪੂਰਾ।
ਲੋ ਜੀ,
14 ਟਾਇਰ 16 ਦੇ 14।
14 ਦੇ, 14 ਦੇ। 16 ਮਾ ਦਾ ਦਬੂਗਾ ਨਾ ਜੱਗੇ,
16 ਤਾਂ ਦਊਂਗੀ।
14 ਮਾ ਬੁੜਕੂਗਾ ਪੂਰਾ। ਆ 4x4 ਹੈ ਜਿਹੜਾ ਪੈਰਾਂ 'ਚ
ਆਉਂਦਾ ਦਾ ਹੀ ਮਹੂਰਤ।
ਆਉਂਦੇ ਦਾ ਉਦਘਾਟਨ ਹੋ ਗਿਆ।
ਬੈਗ ਗੇਅਰ ਕਿੱਥੇ ਲਾਇਆ?
ਹਾਂ ਠੀਕ ਆ, ਕੋ ਪੁੱਠੇ ਗੇਅਰ ਤੇ ਵੇ ਆ?
ਨਾ, ਠੀਕ ਆ।
ਹਾਂ ਤੇਰੇ ਵਾਲੇ ਮੰਗਣਾ ਜੇ ਜੌਂਡੀਅਰ ਦਾ ਪੈਂਦਾ ਏ,
ਠੀਕ ਆ, ਸਾਹਮਣੇ ਸਾਹਮਣੇ ਕਰਤਾ।
ਹੈਂ?
ਸਾਹਮਣੇ ਸਾਹਮਣੇ ਕਰਤਾ।
ਨਹੀਂ, ਜੌਂਡੀਅਰ ਤਾਂ ਹੋਰ ਆ।
ਚੱਲ ਫਿਰ
ਚੱਲ ਮੋੜ ਦੇ ਜੱਗੇ ਫਿਰ।
ਇੱਧਰ ਨੂੰ ਜਾਣਾ, ਇੱਧਰ ਨੂੰ।
ਚੱਲ ਫਿਰ ਜਾਓ, ਓਕੇ ਹੈ।
ਓਕੇ। ਲੋ ਬਾਈ, ਕਰਤਾ ਮੂਹਰਤ, ਜੱਗੇ ਨੇ ਕਰਤਾ ਪਾਸ।
ਹਾਂ, ਬਾਕੀ ਕਿਆ ਲੈਣ ਚੱਲੇ ਆ?
ਹੱਡ ਪੈਰ ਬਹੁਤ ਮੋਟੇ ਆ ਜੱਗੇ।
ਬਹੁਤ ਮੋਟਾ ਜੁਗਾੜਾ ਦੇਖੋ, ਹੰਡੀ ਹੁੰਡੀ ਕਿੱਡੇ ਹੱਥ ਤਕੜਾ ਕਿੰਨਾ ਆਈਓ ਪਾਇਆ
ਆ ਮੂਹਰੇ ਵੀ ਦੇਖ ਲੈ। ਹਾਂ, ਮੋਟਾ ਭਾਈ ਆ, ਤਕੜੇ ਹੱਡ ਵਾਲਾ ਏ।
ਮੋਟਾ ਭਾਈ ਪੂਰਾ 40 ਰੁਪਏ ਵਾਲੇ ਬਰਗਰ ਦੇ ਜਿੰਨਾ ਮੋਟਾ। ਚਲੋ ਆ ਦੇ ਕਿੰਨਾ ਤਕੜਾ ਸਮਾਨ ਆ।
ਪਿੱਛੇ ਵੀ ਸਾਰਾ ਦੇਖ, ਚੀਜ਼ ਨਹੀਂ ਕੋਈ ਮਾੜੀ ਦਾ।
ਪੂਰਾ ਤਕੜਾ।
ਮਹਿੰਦਰਾ ਦਾ ਬਾਈ ਚੀਜ਼ ਹੈ ਇਹ, ਟਰੈਕਟਰ ਕਾਮਯਾਬ ਵੀ ਹੋਇਆ।
ਹੁੱਕ ਬਣਨੀ ਹੈ ਹੁਣ,
ਹੈਂ
ਚੱਲ ਉਹਦਾ ਬਣਾ ਦਾਂਗੇ।
ਹੁੱਕ ਬਣਨੀ ਵਧੀਆ।
ਜਗੇ ਆਹ ਦੇਖਤਾ ਚਾਹੀਦਾ।
ਹਾਂ, ਡਿਸਟ੍ਰੀਬਿਊਟਰ ਸਭ ਕੁ ਟੌਪ ਮਾਡਲ ਆ ਯਾਰ।
ਹੂੰ
ਇੱਕ ਕਹਿਣ ਨੂੰ 585 ਰਹਿ ਗਿਆ, ਅਰਜਨ ਤੇ ਵੀ ਵੱਧ ਫੀਚਰ ਆ।
ਹਾਂ
ਹੂੰ ਚੱਲ ਫਿਰ ਕਢਾ ਲਿਆ।
ਚਲੋ ਬਾਈ, ਕਰਤਾ ਮੂਹਰਤ, ਆਲੂ ਚੱਲੇ ਚੜਾਉਣ।
ਹੂੰ
ਬਾਕੀ ਉੱਥੇ ਦਿਖਾਉਂਦੇ ਆ।
ਮਾੜਾ ਜਿਹਾ ਜ਼ਿਆਦਾ ਨਾ ਮੋੜੀਆਂ ਚੀਜ਼ਾਂ ਪਰ ਸੁਧਾਰਨ ਲੱਗ ਜੂ ਤੇਰੀ।
ਇਹਦਾ ਬਣਾਉਣੀ ਪੱਤੀ ਵਿੱਚ ਤੇ ਹੁੱਕ ਵਾਲੀ।
ਲਿਫਟ ਹੋਰ ਥੱਲੇ ਜਾਂਦੀ ਨਹੀਂ, ਜ਼ਿਆਦਾ ਕੂਣੀ ਮੋੜਨਾ ਮੋੜੀ।
ਕੋਈ ਨਹੀਂ, ਆ ਹੋ ਗਿਆ, ਕੁਛ ਨਹੀਂ ਜਾਣਾ ਦਾ ਆਇਆ। ਚੱਲ
ਚੱਲ ਰਾਜੂ ਬਾਈ ਮੁਬਾਰਕਾਂ।
ਮੁਬਾਰਕਾਂ ਜੀ।
ਲੋ ਬਾਈ, ਜਾ ਰਹੇ ਆ, ਮਲਾਈ ਵਾਂਗੂ ਚੱਲਦਾ ਐਨ ਪੂਰਾ ਲੋਟ। ਲੋ ਬਾਈ, ਕੋਲਡ ਸਟੋਰ 'ਚ ਪਹੁੰਚ ਗਏ, ਕਰਤਾ ਮੂਹਰਤ। ਉੱਧਰ ਖੜਿਆ ਬਾਈ ਅੰਕਲ ਮਾਲਕ ਸਟੋਰ ਵਾਲੇ। ਤੇ ਹਾਂਜੀ ਅੰਕਲ,
ਬਹੁਤ ਵਧੀਆ ਬਾਈ, ਬਹੁਤ ਵਧੀਆ।
ਦੇਖ ਲਓ ਕੋਈ ਕਮੀ ਸ਼ਮੀ?
ਨਹੀਂ, ਕੋਈ ਕਮੀ ਨਹੀਂ,
ਹਾਂ,
ਵਧੀਆ, ਫਸਟ ਕਲਾਸ।
ਤੇਲ ਤੂਲ ਵੀ ਠੀਕ ਆ ਜੀ। ਕਈ ਕਹੀ ਜਾਂਦੇ ਵੀ ਤੇਲ ਜ਼ਿਆਦਾ ਖਾਂਦਾ, ਪਰ ਹੁਣ ਅਸੀਂ ਤਾਂ ਹਾਲੇ ਵਰਤਣਾ।
ਨਹੀਂ, ਇਹਨਾਂ ਦਾ ਤੇਲ ਠੀਕ ਹੈ ਜੇ, ਬਸ ਉਹੀ ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਕਿਹਾ, ਇਹਨਾਂ ਦਾ ਅਰਜਨ ਤੇਲ ਜ਼ਿਆਦਾ ਖਾਂਦਾ ਨਹੀਂ, ਇਹ ਤਾਂ ਠੀਕ ਖਾਂਦਾ ਤੇਲ।
ਨਹੀਂ, ਅਰਜਨ ਵੀ ਠੀਕ ਹੈ, ਲੋਡ ਦੇ ਹਿਸਾਬ ਨਾਲ ਉਹ ਕੰਮ ਵੀ ਜ਼ਿਆਦਾ ਕਰੀ ਜਾਂਦਾ।
ਹਾਂ, ਕੰਮ ਜ਼ਿਆਦਾ ਕੱਢ ਜਾਂਦਾ।
ਹਾਂ, ਤੁਹਾਡੇ ਕੋਲ ਵੀ ਪਹਿਲਾਂ 200 ਹਾਂ
241 ਸੀ, 241 ਸੀ ਮੇਰਾ ਤਾਂ ਉਦੋਂ ਚੱਲੀ ਗੱਡੀ ਤੇ ਮੈਂ 52 45 ਦੇ ਹੁੰਦਾ ਇਹ।
ਠੀਕ ਹੈ ਜੀ। ਅੱਛਾ, ਲਓ ਬਾਈ, ਅੰਕਲ ਨਾਲ ਕੋਲ ਉਹ ਟਰੈਕਟਰ ਹੈ।
ਹਾਂ, ਇਹ ਹੁਣ ਲੈਵਲ ਜਿਵੇਂ ਚੱਲੀ ਜਾਂਦਾ, ਮਤਲਬ ਜਿਸ ਹਿਸਾਬ ਨਾਲ ਜਿੰਨੀ ਮਸ਼ੀਨਰੀ ਮੀਡੀਅਮ ਜੀ ਹੈਗੀ, ਉਸ ਹਿਸਾਬ ਨਾਲ ਵਧੀਆ ਚੱਲਦਾ।
ਹਾਂ ਹਾਂ, ਸਹੀ ਗੱਲ ਹੈ। ਹਾਂ ਤਾਂ ਪੁਰਾਣਾ ਹੈ ਜੀ।
ਪਰ ਮਹਿੰਦਰਾ ਦੀਆਂ ਚੀਜ਼ਾਂ ਵਾਕਈ ਬਹੁਤ ਵਧੀਆ ਆ ਹੈ।
ਹਾਂ, ਗੱਲ ਆ ਹੈ ਜੀ। ਹਾਂ
ਮਹਿੰਦਰਾ ਹੁਣ ਜਾਨ ਪਾਉਣ ਲੱਗ ਗਈ। ਅੱਗੇ ਤਾਂ ਮੈਸੀ ਮੈਸੀ ਕਰਦੇ ਹੁੰਦੇ ਤੇ ਹੁਣ ਮਹਿੰਦਰਾ ਦੀ ਹਰੇਕ ਚੀਜ਼ ਕੋਈ ਲੈ ਲੈਣੇ ਤੂੰ ਜਾਨਦਾਰ।
ਹਾਂ ਹਾਂ ਅੰਕਲ, ਉਹ ਤੁਸੀਂ ਪੁਰਾਣਾ ਝੋਟਾ ਵੀ ਰੱਖਿਆ ਵਾ?
ਹਾਂ, ਪੁਰਾਣਾ ਦੇਖ ਲਓ, ਸਕਾਊਟ ਖੜਾ ਮੇਰੇ ਕੋਲ, 91 ਮਾਡਲ ਖੜਾ ਜੀ ਇਹਦੇ,
ਹੈਂ, ਰੰਗ ਰੁੰਗ ਕਰਾ ਕੇ ਜੀ। ਹੈਂ,
ਐ ਟਿਪ ਟੌਪ ਹੈ।
ਵੇਚਣ ਨੂੰ ਜੀ ਨਹੀਂ ਜੀ ਕਰਦਾ?
ਜੀ ਨਹੀਂ ਕਰਦਾ, ਜੀ ਨਹੀਂ ਕਰਦਾ।
ਹਨਾ? ਇਹਨੇ ਬਣਾਏ ਆ ਹਨਾ?
ਬਸ ਗੱਲ ਤਾਂ ਹੈ ਵੀ ਹੁਣ, ਪਰ ਹੁਣ ਮੈਨੂੰ ਇਹਦੇ ਪਰ ਤਰਸ ਆਉਂਦਾ ਵੀ ਇਹਨੂੰ ਕੋਈ ਚਲਾਉਂਦਾ ਨਹੀਂ।
ਹਾਂ ਹਾਂ, ਕੋਈ ਨਹੀਂ, ਚਲਾ ਲੈ ਕਰੋ। ਬੁਲਾਓ ਬਾਈ, ਉਹ ਖੜਾ ਸਕਾਟ। ਕਿੰਨੇ ਮਾਡਲ ਜੀ?
ਇਹ 91 ਹੈ ਜੀ।
91 ਮਾਡਲ, ਆਪ ਲੱਤਾ ਤਾ ਜੀ ਹੈ।
ਹਾਂਜੀ,
ਲੋ ਬਾਈ, 91 ਮਾਡਲ ਟਰੈਕਟਰ ਆਪ ਲੱਤਾ ਤਾ, ਸਾਰਾ ਹੀ ਪੇਂਟ ਕਰਾਤਾ ਹੁਣ। ਆ ਲੋ, ਇਹ ਵੀ ਬਾਈ ਚਲੋ ਬੰਦੇ ਦਾ ਸ਼ੌਂਕ ਹੁੰਦਾ। ਟਰੈਕਟਰ ਤਾਂ ਹੋਰ ਵੀ ਬੜੇ ਬੜੇ ਬਥੇਰੇ ਆ, ਪਰ ਇਹ
ਇਹ ਛੋਟਿਆਂ ਲਈ ਬਹੁਤ ਵਧੀਆ। ਹੁਣ ਜੇ ਮੈਂ ਇਹਨੂੰ ਜਨਰੇਟਰ ਤੇ ਲਾਈਦਾ ਜੀ, ਇਹ ਜਨਰੇਟਰ ਤੇ ਕੰਮ ਲਈਦਾ ਇਹ ਤੇ ਉਹਦਾ 3.5 ਲੀਟਰ 4 ਲੀਟਰ ਖਾ ਲੈਣਾ, ਉਹੀ 7.5 ਦੀ ਮੋਟਰ ਨੂੰ ਤੇ 2-2.5 ਲੀਟਰ ਦਾ ਚਲਾਈ ਜਾਂਦਾ।
ਹਾਂ ਠੀਕ ਹੈ ਜੀ। ਹਾਂ ਹਾਂ, ਸਹੀ ਗੱਲ ਆ। ਚਲਾਉਂਦਾ 7.5 ਤੱਕ ਆ, ਫਿਰ ਉੱਪਰ ਵਾਲੀਆਂ ਪਾਵਰ ਜ਼ਿਆਦਾ ਜੀ।
ਹਾਂ, ਉੱਪਰ ਵਾਲੀ ਨਹੀਂ ਚੱਲਦੀਆਂ ਜੀ, 7.5 ਤੱਕ ਹੈ
ਹਾਂ, ਹੁਣ ਵੀ ਚੱਲਦੇ ਆ ਜੀ ਪੂਰਾ।
ਪੂਰਾ ਐ।
ਅੱਛਾ,
ਹਾਂ, ਪੂਰਾ ਚੱਲਦੇ ਆ।
ਠੀਕ ਹੈ, ਠੀਕ ਹੈ, ਠੀਕ ਹੈ। ਆ ਬਾਈ ਟਰੈਕਟਰ ਇਹਨਾਂ ਕੋਲ ਹੁਣ 5245 ਵਧੀਆ ਚੱਲਦਾ ਅੰਕਲ ਇਹ ਵੀ ਹਨਾ?
ਹਾਂ, ਵਧੀਆ ਚੱਲ,
ਹਨਾ, ਚਲੋ ਬਾਈ ਠੀਕ ਆ, ਬਾਕੀ ਅੰਦਰ ਜਾ ਕੇ ਦਿਖਾਉਂਦੇ ਆ। ਉਹ ਕਿੰਨਾ ਕੁ ਰਹਿ ਗਿਆ ਜੀ ਮਾਲ ਲੱਦ ਹੁਣ ਤੇ ਉਹਨਾਂ ਦਾ?
ਪਰ ਥੋੜਾ ਹੀ ਹੈ, ਥੋੜਾ ਹੀ।
ਠੀਕ ਹੈ ਜੀ, ਠੀਕ ਹੈ। ਲੋ ਲੱਗ ਜਾਣਾ ਆਪਣਾ ਵੀ ਨੰਬਰ। ਅੱਪਰ ਕਰਤਾ ਜੀ ਫਿਰ ਮਕਾਨ ਦਾ ਖੁੱਲਾ ਡੁੱਲਾ ਕੰਮ ਹੈ।
ਹਾਂ, ਕਰਤਾ ਜੀ।
ਚਲੋ ਵਧੀਆ। ਹਲੋ ਬਾਈ, ਆਪਰੇ ਰਹਿਸ਼ ਸਭ ਤੋਂ ਲੋਟ ਹੈ ਕੰਮ। ਲੋ ਬਾਕੀ ਅੰਦਰ ਬਾਈ ਦਿਖਾਉਂਦੇ ਤੁਹਾਨੂੰ। ਅੰਦਰ ਤਾਂ ਜਾਣ ਨੂੰ ਜੀ ਨਹੀਂ ਕਰਦਾ, ਬਾਹਰ ਗਰਮੀ ਹੈ, ਬਿਮਾਰ ਹੋਣ ਵਾਲਾ ਕੰਮ ਹੈ ਜੇ ਅੰਦਰ ਜਾਂਦੇ, ਪਰ ਜਾ ਆਉਂਦੇ ਆ। ਕੱਢਤੀ ਬਾਈ ਬੋਰੀ ਇੱਧਰ ਰਾਸ਼ਨ ਦੀ, ਖਾਣ ਵਾਲਾ ਆਲੂ। ਹਾਂ ਬਾਈ, ਕਿੰਨਾ ਕੁ ਰਹਿ ਗਿਆ ਜੀ ਮਾਲ? ਅੱਛਾ, 25 ਕੱਟੇ। ਲੋ ਬਾਈ, ਅੰਦਰ ਠੰਡਾ ਠੰਡਾ, ਆਹਾ ਹਾ ਹਾ, ਸਿਮ ਲਿਆ ਕੇ ਬਾਈ। ਆਹ ਚੱਲ ਰਿਹਾ ਮਾਲ ਆਪਣਾ ਵੀ ਇੱਧਰ ਤੇ ਆਉਣਾ ਦੂਏ ਨੰਬਰ ਚੋਂ ਜਾ ਕੇ ਦੇਖਦੇ। ਓਹੋ, ਬਿਮਾਰ ਹੋਣਗੇ ਬਾਈ, ਸਾਰਾ ਸਰੀਰ ਗਰਮੀ ਵਾਲਾ, ਕੱਲਾ ਕੱਲਾ ਰੋਮ ਠੰਡ ਮੰਨਦਾ। ਲੋ ਬਾਈ, ਆ ਲੋ ਸਾਰੇ ਆਲੂ। ਆਹ ਤਿੰਨ ਚਾਰ ਮੰਜ਼ਿਲਾ ਬਾਈ ਸਟੋਰ ਹੈ ਵੀ। ਬਾਕੀ ਠੀਕ ਆ, ਚਲੋ ਕਰਦੇ ਲੋਡ, ਦਿਖਾਉਂਦੇ ਆ ਜੀ। ਲੋ ਬਾਈ, ਹੋ ਗਿਆ ਕੰਮ ਸ਼ੁਰੂ ਆਪਣਾ ਆਲੂਆਂ ਦਾ ਲੱਦ ਲਦਈਏ ਦਾ। ਤੇ ਅੰਦਰ ਬਾਈ ਆਹਾ ਹਾ ਹਾ, ਅੰਦਰ ਠੰਡਾ ਬਾਈ। ਆਪਣਾ ਆਉਂਦਾ ਦੂਈ ਮੰਜ਼ਿਲ ਤੇ ਅਲਾਟ। ਤੇ ਆ ਦੇਖੋ ਬਾਈ, ਇੱਧਰ ਸਾਰੇ ਪੂਰੇ ਠੰਡਕ ਠਾਰ ਆਲੂ ਪਏ ਆ। ਲੋ ਹੱਥ ਲਾਈਨ ਲੱਗਦੇ। ਤੇ ਚਲੋ ਬਾਈ, ਫਸਟ ਰਾਈਡ ਟਰੈਕਟਰ ਦੀ। ਤੇ ਇੱਕ ਹੋਰ ਦੱਸਦਾ ਮੈਂ ਤੁਹਾਨੂੰ ਥੋੜ੍ਹਾ ਜਿਹਾ ਫੰਡਾ, ਮੈਨੂੰ ਹੁਣੇ ਹੀ ਪਤਾ ਲੱਗਿਆ। ਇੱਕ ਤਾਂ ਟਰੈਕਟਰ ਦੇ ਹੁੱਕ ਆ ਜਿਹੜੇ ਬਾਈ, ਆਹ ਨਟ ਕਸੇ ਵੇ ਆ। ਆਹ ਦੇਖੋ, ਹੁਣ ਟਰਾਲੀ ਪਿੱਛੇ ਨੂੰ ਥੋੜ੍ਹੀ ਜਿਹੀ ਟੇਢੀ ਹੋਈ ਆ, ਆਹ ਹੁੱਕ ਚੱਕ ਹੋ ਗਈ, ਦੋ ਉਂਗਲ ਪੈਂਦੇ ਪਿੱਛੇ, ਲਿਫਟ ਜਾਂਦੀ ਨਹੀਂ ਨੀਵੀਂ। ਇਹਦੀ ਜਗ੍ਹਾ ਵੀ ਬਾਈ ਤੇ ਆਪਣਾ ਉੱਚੀ ਚੱਕਣ ਖਾਤਰ ਪਿੰਨਾਂ ਲਿਆਉਣੀਆਂ ਲੰਬੀਆਂ, ਆਰ ਪਾਰ ਪੈ ਜੂਗੀ। ਆ ਦੇਖੋ, ਬੋਰੀ ਗਿਰਦੀ ਆ ਜਦ ਫਿਰ ਟਰਾਲੀ, ਆਹ ਦੇਖੋ ਲਿਫਟ ਫਸੀ ਪਈ ਆ। ਮੋੜ ਪਰ ਵੀ ਮੈਨੂੰ ਥੋੜ੍ਹਾ ਜਿਹਾ ਔਖਾ ਹੋਇਆ। ਤੇ ਆਹ ਪੱਤੀ ਪਟਾ ਹੋਣੀ ਆ ਬਾਈ, ਆਹ ਪੱਤੀ ਲਾਈ ਵੀ ਇੱਧਰ ਆ ਇੱਧਰ, ਮੋੜਨ ਦੇ ਵਿੱਚ ਦਿੱਕਤ ਕਰਦੀ ਆ। ਬਾਕੀ ਬਾਈ ਮਰੂਤੀ ਵਾਂਗੂ ਚੱਲਦਾ ਹੈ, ਆਏ ਵੇ ਹੁਣ ਆਪਾਂ ਪਿੰਡ ਤੇ ਦੂਰ ਆਪਣਾ ਕੋਲਡ ਸਟੋਰ ਤੇ ਤੁਸੀਂ ਦੇਖਿਆ ਪਿੱਛੇ ਵੀਰ ਨੇ ਗੱਲ ਕਰੀ ਆ, ਮਾਲਕ ਨੇ ਸਟੋਰ ਵਾਲੇ ਨੇ। ਆ ਲਓ, ਲੱਦ ਹੋਣ ਲੱਗਿਆ ਬਾਈ ਮਾਲ। ਆਹ ਦੇਖੋ, ਬਾਕੀ ਬਾਈ ਅੰਦਰ ਨਜ਼ਾਰਾ ਜਿਹਾ ਆਉਂਦਾ। ਤੇ ਬਾਈ ਉਹ ਮਸ਼ੀਨ ਖੜੀ ਹੈ ਜਿਹੜੀ ਜਦੋਂ ਆਲੂ ਪੱਟ ਹੁੰਦਾ ਸਾਫ਼ ਸਫਾਈ ਖਾਤਰ ਗੋਲੀ, ਉਹ ਤੇ ਮੋਟੀ ਗੋਲੀ, ਬੀਜ, ਰਾਸ਼ਨ ਜਿਹੜਾ ਇਹਦੇ ਵਿੱਚ ਹੈ ਬਾਈ ਸਾਰਾ ਨਿਕਲਦਾ। ਤੇ ਬਾਕੀ ਚੱਲਦਾ ਕੰਮ ਆ ਦੇਖੋ, ਅੰਦਰ ਜਾਣ ਨੂੰ ਜੀ ਜਾ ਕਰੀ ਜਾਂਦਾ ਵਾਰ-ਵਾਰ। ਤੇ ਬਾਈ ਆਉਂਦੇ ਬਾਈ ਉੱਪਰ ਤੇ ਜਾ ਆਉਂਦੇ ਉੱਪਰ ਵੀ, ਚਲੋ 1 ਮਿੰਟ ਲੱਗਣਾ ਹਨੇਰਾ ਪਰ। ਆਹ ਦੇਖੋ ਬਾਈ, ਉਹ 30 ਮੰਜ਼ਲ ਤੇ ਆਉਂਦੇ ਬਾਈ, ਉਹ ਦੇਖੋ। ਚਲੋ ਹੇਠ ਚੱਲਦੇ ਆਪਾਂ, 30 ਮੰਜ਼ਲ ਤੇ ਚੱਲਦਾ ਕੰਮ ਹੈ। ਆ ਲਓ, ਫਟਾ ਦੀ ਫਟ ਲੱਦ ਹੋ ਰਿਹਾ ਮਾਲ। ਆ ਲਓ, ਤੇ ਪੱਖਿਆਂ ਨੇ ਅੰਦਰ ਬਾਈ, ਬਾਹਰੋਂ ਪੱਖਾ ਲਾਇਆ ਵਾ ਵੀ ਬਾਹਰ ਦੀ ਬਾਹਰ ਆ ਵਾ, ਅੰਦਰ ਦੀ ਅੰਦਰ ਰਹੇ। ਆਪਾਂ ਤਾਂ ਆਪਣਾ ਬਾਹਰੇ ਬਹਿ ਗਏ ਤੇ ਵੀ 5 ਮਿੰਟ ਠੰਡ ਲੈ ਕੇ ਕਿਤੇ ਠੰਡੇ 'ਚ ਜਾ ਕੇ ਬਿਮਾਰ ਨਾ ਹੋ ਜਾਈਏ। ਤੇ ਬਾਕੀ ਬਾਈ ਲੋ ਬਾਈ ਆ ਗਈ ਅਖੀਰਲੀ ਬੋਰੀ। ਤੇ ਆ ਲੋ, ਉਹ ਤੇਰੇ ਕੁੰਡੀ ਵੀ ਗੇਰਤੀ ਵਿੱਚੇ, ਕਰਤਾ ਉਹੀ ਕੰਮ ਹੈਂ। ਲੋ ਬਾਈ ਧੰਨਵਾਦ ਬਹੁਤ ਵੀਰੇ। ਓਕੇ ਬਾਈ ਧੰਨਵਾਦ। ਲੋ ਬਾਈ ਚੱਲਦੇ ਆ, ਮਾਰਦੇ ਸਲਫ। ਇਹ ਆਪਾਂ ਆਪਣਾ ਟਰੈਕਟਰ ਦੀ। ਹਾਲੇ ਬਾਈ ਭੁਲੇਖਾ ਜਿਹਾ ਪਈ ਜਾਂਦਾ। ਇਹ ਨਿਊਟਰਲ ਗੇਅਰ ਉਹ ਇੰਨਾ। ਲੋ ਬਾਈ ਪਹੁੰਚ ਗਏ ਮੰਡੀ, ਜੀਰੀ ਵੀ ਆਈ ਵੀ ਆ ਬਾਈ। ਆ ਦੇਖੋ, ਆਹ ਦੇਖੋ ਇਕੱਠੀ ਹੋ ਰਹੀ ਹੈ। ਤੇ ਟਰੈਕਟਰ ਆਪਣਾ ਗਿਆ ਖੜ, ਹੁਣ ਤਾਰਨੇ ਜੀ ਆਲੂ। ਅਨਾਜ ਮੰਡੀ ਇੱਧਰ ਤੇ ਉੱਧਰ ਬਾਈ ਦਾਣਾ ਮੰਡੀ ਆ ਗਈ ਸਾਹਮਣੇ। ਉਹ ਦੇਖੋ ਬੋਰੀਆਂ ਨਾਲ ਢੱਕ ਹੋ ਰਹੀ ਹੈ ਜੀਰੀ, ਲੱਗ ਗਈ ਜੀ ਆਉਣ ਮੰਡੀਆਂ ਦੇ ਵਿੱਚ। ਚਲੋ ਬਾਕੀ ਆਇਆ ਬਾਈ ਬੁੱਕ ਦਾ ਪੂਰਾ ਹੈ ਨਾ। ਬਾਕੀ ਬਾਈ ਆ ਦੇਖ ਲਓ ਮੰਡੀ ਦੇ ਵਿੱਚ ਸਾਰਾ ਕੁਝ ਰਾਤ ਨੂੰ ਬਾਈ 2-2:30 ਵਜੇ ਚੱਕ ਹੋ ਜਾਣਾ। ਆ ਫਰੂਟ ਪਿਆ ਜਿੱਕਣਾ ਸਾਰਾ ਹੀ।